ਮੈਂ ਭਾਈ ਜਗਤਾਰ ਸਿੰਘ, ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ, ਜਿਨ੍ਹਾਂ ਦੇ ਪਿੰਡ ਵਿੱਚ ਗੁਰਦੁਆਰਾ ਜੋੜਾ ਸਾਹਿਬ ਹੈ, ਦਸ਼ਮੇਸ਼ ਪਿਤਾ ਜੀ ਦੇ ਉੱਥੇ ਬਸਤਰ ਪਏ ਆ, ਉਸ ਪਿੰਡ ਦਾ ਮੈਂ ਜੰਮਪਲ ਹਾਂ। ਇਸ ਟਾਈਮ ਮੇਰਾ ਐਡਰੈਸ ਪੰਜ ਚਾਰ ਸਾਲ ਤੋਂ ਪੱਖੀ ਕਲਾਂ ਪਿੰਡ 'ਚ ਹੈ। ਅਤੇ ਮੈਂ ਦੋ ਹਜ਼ਾਰ ਤੇਈ ਨੂੰ ਭਾਈ ਸਾਹਿਬ ਦੀ ਵੀਡੀਓ ਵੇਖ ਕੇ ਜੁੜਿਆ ਸੀ ਦੋ ਜੂਨ ਨੂੰ, ਅਤੇ ਵੀਡੀਓ ਵੇਖ ਕੇ ਅਸੀਂ ਸਿਮਰਨ ਕਰਨ ਲੱਗ ਪਏ ਲਗਾਤਾਰ। ਬਾਈਵੇਂ ਦਿਨ ਦਾਸ ਨੂੰ ਅਨਹਦ ਬਾਣੀ ਸੁਣਨ ਲੱਗ ਪਈ। ਬਾਣੀ ਵੀ ਕੈਸੀ ਸੁਣੀ, ਪਹਿਲਾਂ ਉਹ ਚਿੜੀਆਂ ਚੋਕਣ ਲੱਗ ਪਈਆਂ ਲਗਾਤਾਰ। ਫਿਰ ਅਸੀਂ ਘਰ ਵਿੱਚ ਸੋਚਿਆ ਵੀ ਆਪਾਂ ਬਾਬੇ ਮਗਰ ਲੱਗ ਕੇ ਸਿਰ ਖਰਾਬ ਕਰ ਲਿਆ, ਜਿਵੇਂ ਪਿੰਡਾਂ ਵਾਲੇ ਕਰਦੇ ਨੇ, ਆਪਾਂ ਅਨਪੜ੍ਹ ਪਿੰਡਾਂ ਵਾਲੇ ਐਂ ਕਰਦੇ ਹੁੰਦੇ ਆ। ਬਾਬਾ ਜੀ ਮਗਰ ਲੱਗ ਕੇ ਬਸ ਸਿਰ ਹੀ ਖਰਾਬ ਕਰ ਲਿਆ। ਮੈਂ ਕਿਹਾ ਲਗਾਤਾਰ ਆਪਾਂ ਨੂੰ ਆਹ ਸੁਣੀ ਜਾਂਦਾ, ਪਤਾ ਨਹੀਂ ਕੀ ਹੈ, ਮੈਡੀਕਲ ਸਿਰ ਵਿਖਾਉਣਾ ਪੈਣਾ ਹੈ। ਪਰ ਸਾਨੂੰ ਦੂਏ ਦਿਨ ਸਾਨੂੰ ਵੀਡੀਓ ਮਿਲ ਗਈ ਵੀ ਇਹ ਤਾਂ ਪੈਦਾ ਕਰਨੀ ਆਪਾਂ, ਅਨਹਦ ਬਾਣੀ ਹੈ ਕਹਿੰਦੇ ਇਹਨੂੰ, ਇਹ ਤੁਹਾਨੂੰ ਸੁਣਨ ਲੱਗ ਪਈ ਹੈ। ਸਾਨੂੰ ਫਿਰ ਵਿਸ਼ਵਾਸ ਹੋ ਗਿਆ ਵੀ ਇਹ ਤਾਂ ਉਹੀ ਬਾਣੀ ਜਿਹੜੀ ਬਾਬਾ ਜੀ ਕਹਿੰਦੇ ਉਹ ਬੋਲਣ ਲੱਗ ਪਈ, ਐਡੀ ਛੇਤੀ ਬੋਲਣ ਲੱਗ ਪਈ, ਇੰਨੀ ਕਿਰਪਾ ਹੋ ਗਈ ਮਹਾਰਾਜ ਦੀ। ਅਸੀਂ ਮਨ ਵਿੱਚ ਇਹ ਕਹਿੰਦੇ ਮੈਡੀਕਲ ਸਿਰ ਵਿਖਾਵਾਂਗੇ, ਪਰ ਤਕਲੀਫ ਉਹਦੀ ਕੋਈ ਨਾ। ਤੇ ਇੰਨਾ ਉਹਦੇ 'ਚ ਆਨੰਦ ਬੱਝੇ, ਮਤਲਬ ਸੁਣ ਸੁਣ ਕੇ ਤੇ ਐਂ ਲੱਗੇ ਵੀ ਸਿਰ ਤਾਂ ਆਪਾਂ ਖਰਾਬ ਕਰ ਲਿਆ, ਲਗਾਤਾਰ ਤਾਂ ਵੱਜੀ ਜਾਂਦੀ, ਹਟਦਾ ਤਾਂ ਹੈ ਨਹੀਂ, ਇਹ ਮੈਡੀਕਲ ਸਿਰ ਵਿਖਾਉਣਾ ਪੈਣਾ ਆਪਾਂ ਨੂੰ। ਜਦੋਂ ਭਾਈ ਸਾਹਿਬ ਦੀ ਵੀਡੀਓ ਦੂਜੀ ਸੁਣੀ ਵੀ ਆਪਾਂ ਇਹੀ ਤਾਂ ਪੈਦਾ ਕਰਨੀ ਹੈ, ਬਾਈ ਦਿਨਾਂ ਦੇ ਵਿੱਚ ਦਾਸ ਨੂੰ ਅਨਹਦ ਬਾਣੀ ਪ੍ਰਗਟ ਹੋ ਗਈ। ਫਿਰ ਲਗਾਤਾਰ ਮਿਹਨਤ ਕਰਦੇ ਰਹੇ। ਫਿਰ ਸਾਨੂੰ ਨਗਾਰਾ ਸੁਣਨ ਲੱਗਾ। ਨਗਾਰਾ ਨਗਾਰਾ ਵੀ ਉਹ ਜਿਹੜਾ ਕਦੇ ਦੁਨੀਆ ਤੇ ਨਹੀਂ ਸੁਣਿਆ, ਇੱਕ ਡੱਗਾ ਮਾਰਿਆ ਲਗਾਤਾਰ ਪਛਾਣ ਤੁਰਿਆ ਜਾਂਦਾ ਪਛਾਣ ਨੂੰ, ਇੰਨੀ ਰਸ ਉਹਦੇ ਚ ਆਉਂਦਾ ਸੀਗਾ। ਨਗਾਰਾ ਅੱਠ ਦਸ ਦਿਨ ਸੁਣਦਾ ਰਿਹਾ ਤੇ ਜੂਨ ਦੇ ਮਹੀਨੇ ਤਿੱਖੜ ਦੁਪਹਿਰੇ ਬੱਦਲ ਗੱਜਣ ਦੀ ਆਵਾਜ਼ ਪੂਰੀ ਫੁੱਲ ਸੁਣਦੀ। ਤੇ ਮੈਂ ਆਪਦੇ ਘਰ ਵਾਲੇ ਨੂੰ ਆਖਿਆ, ਵੇਖ ਬਾਹਰ, ਮੈਨੂੰ ਲੱਗਦਾ ਜਿਵੇਂ ਬੱਦਲ ਬਣ ਗਿਆ ਹੁੰਦਾ। ਉਹ ਕਹਿਣ ਲੱਗੀ ਬੱਦਲ ਕਿੱਥੇ, ਤਿੱਖੜ ਦੁਪਹਿਰ ਆ, ਬਾਹਰ ਨਿਕਲ ਕੇ ਵੇਖ। ਤੇ ਦਾਸ ਨੇ ਨਾ ਬਾਹਰ ਨਿਕਲ ਕੇ ਕਮਰੇ ਚੋਂ ਬਾਹਰ ਦੇਖਿਆ ਤੇ ਤਿੱਖੜ ਦੁਪਹਿਰਾ ਪੂਰਾ ਫੁੱਲ, ਪਰ ਬੱਦਲ ਇੰਨਾ ਗੱਜੇ ਵੀ ਬਸ ਮੀਂਹ ਆ ਗਿਆ ਕਿ ਆ ਗਿਆ। ਇਹ ਸਾਡਾ ਪ੍ਰੈਕਟੀਕਲ ਹੈ ਦੋ ਹਜ਼ਾਰ ਤੇਈ ਬਾਈ ਤੇਈ ਜੂਨ ਦਾ। ਤੇ ਪ੍ਰੈਕਟੀਕਲ ਸਾਡੇ ਹੋਰ ਵੀ ਦੋ ਹੈਗੇ ਆ, ਉਹ ਅਸੀਂ ਕਿਤੇ ਫਿਰ ਸਾਂਝੇ ਕਰਾਂਗੇ। ਜਾਣੀ ਕਹਿਣ ਤੋਂ ਭਾਵ ਅਸੀਂ ਇਹਦੀ ਇਸ ਗੱਲ ਦੀ ਖੋਜ ਵਿੱਚ ਸੀ ਬਹੁਤ ਚਿਰ ਤੋਂ ਵੀ ਕੋਈ ਐਸਾ ਮਹਾਂਪੁਰਖ ਮਿਲੇ। ਅੰਮ੍ਰਿਤ ਛਕਿਆ ਤਾਂ ਮੈਨੂੰ ਹੋ ਗਏ ਚੌਂਤੀ ਸਾਲ, ਨੱਬੇ 'ਚ ਮੈਂ ਛਕ ਲਿਆ ਸੀਗਾ, ਪਰ ਕਿਤੋਂ ਆਹ ਗੱਲ ਨਹੀਂ ਸੀ ਮਿਲੀ ਜਿਹੜੀ ਸਾਨੂੰ ਇਹ ਬਾਬਾ ਜੀ ਦੇ ਬਚਨਾਂ ਰਾਹੀਂ ਗੁਰਬਾਣੀ ਕੋਲੋਂ ਮਿਲ ਚੁੱਕੀ ਹੈ। ਇਹਨਾਂ ਵਿੱਚ ਅਨੁਭਵੀ ਗਿਆਨ ਮੈਨੂੰ ਲੱਗਾ ਉਹ ਸੁਣਦਾ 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 ਮੈਂ ਜੁੜ ਗਿਆ ਤੇ ਮਹਾਂਪੁਰਸ਼ਾਂ ਤੇ ਇੰਨੀ ਰੱਬ ਦੀ ਕਿਰਪਾ ਹੈ ਕਿ ਇਹਨਾਂ ਨੇ ਸੰਗਤਾਂ ਤੇ ਗਾਂਹ ਕੀਤੀ ਹੈ। ਬਹੁਤ ਵਚਨ ਨੇ, ਜਿਹੜਾ ਕੋਈ ਕਮਾਵੇਗਾ ਉਹ ਆਪਣਾ ਕਾਰਜ ਸਵਾਰ ਲਵੇਗਾ। ਤੇ ਸਾਡੇ ਦੁਨਿਆਵੀ ਕੰਮ ਬਹੁਤ ਹੋ ਰਹੇ ਨੇ, ਸਤਿਗੁਰੂ ਕਿਰਪਾ ਕਰਨ, ਅੱਗੇ ਵਾਸਤੇ ਸਾਨੂੰ ਆਪਦੇ ਚਰਨਾਂ ਜੋੜ ਕੇ ਰੱਖਣ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਉਪਦੇਸ਼ ਦੇ ਕੇ ਟੁੱਟਿਆਂ ਹੋਇਆਂ ਨੂੰ ਗੁਰੂ ਦੇ ਨਾਲ ਜੋੜ ਕੇ ਸਾਨੂੰ ਰਸ ਆਉਣ ਲਾ ਦਿੱਤਾ ਗੱਲਾਂ ਬਾਤਾਂ ਦਾ, ਰੱਬ ਦੇ ਨਾਮ ਦਾ। ਹੁਣ ਸਤਿਗੁਰੂ ਕਿਰਪਾ ਕਰਨ, ਦਾਸ ਕੋਲੋਂ ਇੰਨੇ ਬਚਨ ਕਰਦੇ ਕੋਲੋਂ ਕੋਈ ਬਚਨ ਇੱਧਰ ਉੱਧਰ ਹੋ ਗਿਆ ਹੋਵੇ, ਦਾਸ ਨੂੰ ਅਣਜਾਣ ਬੱਚਾ ਜਾਣ ਕੇ ਮਾਫ ਕਰਨਾ। ਸੰਗਤ ਅਤੇ ਗੁਰੂ ਸਾਹਿਬ ਤੇ ਬਾਬਾ ਜੀ ਬਖਸ਼ਣ ਯੋਗ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।